ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਮੁਰਗੀ ਜਿੰਨੀ ਵੀ ਤੁਹਾਨੂੰ ਚਾਹੀਦੀ ਹੈ ਸਾਡੇ ਕੋਲੋਂ ਮਿਲ ਜੂ ਜੀ। ਸ਼ਾਨਦਾਰ ਮੁਰਗੀ ਹੈ, ਆਰ ਆਈ ਆਰ ਪਿਓਰ ਮੁਰਗੀ ਹੈ, ਨਵੀਂ ਮੁਰਗੀ ਹੈ ਸਾਰੀ, ਪੰਜ ਮਹੀਨੇ ਦੀ। ਆਂਡਾ ਸਾਰੀ ਮੁਰਗੀ ਦੇ ਰਹੀ ਹੈ ਤੇ ਬਲੈਕ ਐਸਟਰਲੋਪ ਮੁਰਗੀ ਚਾਹੀਦੀ ਹੈ, ਬਲੈਕ ਐਸਟਰਲੋਪ ਵੀ ਮਿਲ ਜੂਗੀ ਜੀ। ਅੱਜ ਸ਼ਿਫਟ ਹੋ ਰਹੀ ਹੈ ਸਾਡੇ ਕੋਲੇ ਇੱਥੇ ਮੁਰਗੀ, ਦੂਜੇ ਫਾਰਮ ਚੋਂ ਇੱਥੇ ਸ਼ਿਫਟ ਕਰਨੀ ਹੈ ਤੇ ਜਿੰਨੀ ਵੀ ਲੋੜ ਹੈ ਉਹ ਵੀ ਮਿਲ ਜੂਗੀ। ਦੇਖੋ ਜੀ, ਸ਼ਾਨਦਾਰ ਮੁਰਗੀ ਤੁਹਾਨੂੰ ਮਿਲ ਜੂਗੀ ਜਿੰਨੀ ਵੀ ਚਾਹੀਦੀ ਹੈ। ਆ ਲਓ, ਆਰ I R ਮੁਰਗੀ, ਬਲੈਕ ਐਸਟਰਲੋਪ ਮੁਰਗੀ, ਜਿਹੜੀ ਵੀ ਬਰੀਡ ਚਾਹੀਦੀ ਹੈ, ਆਂਡੇ ਦਿੰਦੀ ਮੁਰਗੀ ਤੁਹਾਨੂੰ ਮਿਲ ਜੂਗੀ। ਤੇ ਸ਼ਾਨਦਾਰ। ਪਿੰਡ ਹੇੜੀ ਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ, ਰਾਏਕੋਟ, ਸੰਗਰੂਰ, ਇਹਨਾਂ ਦੇ ਸੈਂਟਰ 'ਚ ਮੇਰਾ ਪਿੰਡ ਹੈਗਾ ਹੇੜੀ ਕੇ। ਅਠਾਨਵੇਂ ਇੱਕ ਸੌ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ ਜੀ ਤੇ ਤੁਸੀਂ ਫੋਨ ਲੈ ਸਕਦੇ ਹੋ, WhatsApp message ਕਰ ਲਓ। ਦੇਖੋ ਸ਼ਾਨਦਾਰ ਮੁਰਗੀ ਇਹ ਇਹ ਹੈ, ਇਹ ਹੁੰਦੀ ਹੈ ਪਿਓਰ ਬਰੀਡ। ਦੇਖੋ, ਠੀਕ ਹੈ ਨਾ? ਇੱਧਰ ਦੇਖੋ ਮੁਰਗੀ ਸ਼ਾਨਦਾਰ। ਲਓ ਜੀ, ਸਾਈਨਿੰਗ ਦੇਖੋ ਮੁਰਗੀ ਦੀ। ਆ ਲਓ, ਸਾਰੀ ਆਂਡਾ ਦਿੰਦੀ ਹੈ ਤੇ ਜਿਨ੍ਹਾਂ ਨੂੰ ਚਾਹੀਦੀ ਆ ਉਹ ਲੈ ਸਕਦੇ ਹੋ ਜੀ। ਅਠਾਨਵੇਂ ਇੱਕ ਸੌ ਪੰਤਾਲੀ ਛਿਆਸੀ ਨੌ ਸੌ ਉੱਨੀ ਇਹ ਫੋਨ ਨੰਬਰ ਆ। ਦੇਖੋ ਮੁਰਗੀ ਪੂਰੀ ਸ਼ਾਨਦਾਰ ਮੁਰਗੀ ਆ, ਆਂਡਾ ਸਾਰੀ ਮੁਰਗੀ ਦੇ ਰਹੀ ਹੈ। ਤੇ ਦੇਖੋ ਕੱਲਾ ਕੱਲਾ ਅੰਗ ਦਿਖਾਤਾ ਤੁਹਾਨੂੰ ਮੁਰਗੀ ਦਾ। ਲਓ ਜੀ, ਮੁਰਗੇ ਵੀ ਮਿਲ ਜਾਣਗੇ, ਮੁਰਗੀਆਂ ਵੀ ਮਿਲ ਜਾਣਗੀਆਂ, ਬਲੈਕ ਐਸਟਰਲੋਪ ਮੁਰਗੀ ਵੀ ਮਿਲ ਜੂ ਜਿੰਨੀ ਵੀ ਚਾਹੀਦੀ ਹੈ। ਠੀਕ ਹੈ ਜੀ, ਇਹ ਆਪ ਪਾਲੀ ਹੋਈ ਮੁਰਗੀ ਹੈ, ਨਵੀਂ ਮੁਰਗੀ ਹੈ, ਠੀਕ ਹੈ, ਖੜੀ ਕਲੰਗੀ ਵਾਲੀ। ਠੀਕ ਹੈ ਜੀ, ਜੀ ਆਇਆਂ ਨੂੰ। Grewal Poultry king ਆਪਣਾ YouTube channel ਹੈ, Grewal Poultry king ਹੀ ਇੰਸਟਾ ਦਾ ਤੇ ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ ਜੀ। ਜਿੰਨੇ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਤੇ ਲਾਈਵ ਆਪਾਂ ਡੇਲੀ ਕਰਦੇ ਹਾਂ Grewal poultry king YouTube channel ਤੇ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ, ਕੋਟਨ ਕੋਟ ਧੰਨਵਾਦ ਹੈ ਤੁਹਾਡਾ। ਮੁਰਗੀ ਦੇਖੋ ਸ਼ਾਨਦਾਰ ਬਰੀਡ, ਵਧੀਆ ਬਰੀਡ, ਸਾਰੀ ਵੈਕਸੀਨ ਕੀਤੀ ਹੋਈ ਹੈ ਜੀ। ਤੇ ਇੱਕ ਮੈਂ ਦੱਸਣਾ ਚਾਹੁੰਦਾ, ਜਿਹੜੇ ਮੇਰੇ ਭੈਣ ਭਰਾ ਲਾਈਵ ਦੇ ਆਹ ਆਪਣੀਆਂ ਵੀਡੀਓ ਦੇਖਦੇ ਨੇ, ਮੁਰਗੀ ਨੂੰ ਆਹ ਦਿਨਾਂ ਦੇ ਵਿੱਚ ਹੁਣ ਹਲਦੀ ਪਾਉਣੀ ਬਹੁਤ ਜ਼ਰੂਰੀ ਹੈ। ਹਲਦੀ ਪਾਉਣੀ ਹੈ ਆਪਾਂ ਨੇ, ਹਲਦੀ ਪਾਉਣੀ ਹੈ ਤਿੰਨ ਚਮਚੇ ਸੌ ਮੁਰਗੀ ਨੂੰ, ਪਾਣੀ 'ਚ ਘੋਲ ਕੇ ਵੀ ਪਿਲਾ ਸਕਦੇ ਹੋ ਤੁਸੀਂ ਤੇ ਉਹਦੇ ਨਾਲ ਥੋੜ੍ਹੀ ਜਿਹੀ ਥੱਲੇ ਜੰਮ ਜਾਂਦੀ ਹੈ ਡੱਬਿਆਂ ਦੇ, ਤੇ ਦੂਜੇ ਦਿਨ ਪੀ ਲੈਣਗੀਆਂ ਬਚੀ ਹੋਈ, ਜਾਂ ਫਿਰ ਫੀਡ 'ਚ ਮਿਕਸ ਕਰਕੇ ਦਿਓ। ਫੀਡ ਨੂੰ ਗਿੱਲਾ ਸਿੱਟਾ ਪਾਣੀ ਦਾ ਲਾ ਕੇ ਉਹਦੇ 'ਚ ਮਿਕਸ ਕਰ ਦਿਓ ਹਲਦੀ ਨੂੰ, ਤਾਂ ਉੱਦਾਂ ਵੀ ਤੁਸੀਂ ਦੇ ਸਕਦੇ ਹੋ। ਇਹ ਕੰਮ ਕਰ ਲਓ। ਠੀਕ ਹੈ ਜੀ, ਤੇ ਲਓ ਜੀ, ਜੇ ਤੁਸੀਂ ਇੱਕ ਕੁਆਂਟਲ ਫੀਡ ਦੇ ਵਿੱਚ ਹਲਦੀ ਮਿਕਸ ਕਰਨੀ ਹੈ ਤਾਂ ਉਹਦੇ ਵਿੱਚ ਤੁਸੀਂ ਕਰਨੀ ਹੈ ਜੀ ਮਤਲਬ ਤਿੰਨ ਸੌ ਗ੍ਰਾਮ, ਤਿੰਨ ਸੌ ਗ੍ਰਾਮ ਹਲਦੀ ਇੱਕ ਕੁਆਂਟਲ 'ਚ ਮਿਕਸ ਕਰਨੀ ਹੈ, ਠੀਕ ਹੈ ਜੀ। ਤੇ ਇਹ ਦਿਆ ਕਰੋ ਹਲਦੀ, ਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਜ਼ਰੂਰ। ਹੁਣ ਆਪਾਂ ਕੰਮ ਦੀਆਂ ਗੱਲਾਂ ਇੱਥੇ ਕਰਿਆ ਕਰਾਂਗੇ। ਤੇ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਹੈ ਜੀ, ਜਿਨ੍ਹਾਂ ਨੇ ਮੁਰਗੀ ਖਰੀਦਣੀ ਹੈ ਨੰਬਰ ਨੋਟ ਕਰ ਲਓ। ਦੇਸੀ ਚੂਚਾ ਵੀ ਆਪਾਂ ਸੇਲ ਕਰਦੇ ਹਾਂ, ਦੇਸੀ ਆਂਡੇ ਵੀ ਕਰਦੇ ਹਾਂ। ਦੇਸੀ ਚੂਚਾ ਵੀ ਜਿਨ੍ਹਾਂ ਨੂੰ ਚਾਹੀਦਾ ਉਹ ਦੇਸੀ ਚੂਚਾ ਵੀ ਸਾਡੇ ਤੋਂ ਲੈ ਸਕਦੇ ਹੋ, ਪਰ ਕੁਆਂਟੀਟੀ ਸੌ ਪਲੱਸ ਹੋਵੇ ਆਹ ਦਿਨਾਂ ਦੇ ਵਿੱਚ। ਗਰਮੀ 'ਚ ਅੱਗੇ ਜਾ ਕੇ ਫਰਵਰੀ 'ਚ ਸੌਰੀ ਉਹ ਜਿੰਨੇ ਮਰ ਥੋੜ੍ਹੇ ਵੀ ਲੈ ਲਿਆ ਕਰਿਓ। ਤੇ ਲਓ ਜੀ, ਜਿਹੜੀ ਵੀ ਚੀਜ਼ ਚਾਹੀਦੀ ਹੈ ਲੈ ਸਕਦੇ ਹੋ ਸਾਡੇ ਤੋਂ। ਤੇ ਅਗਲੀ ਵੀਡੀਓ 'ਚ ਹੋਰ ਵਿਸਤਾਰ ਨਾਲ ਦੱਸਾਂਗੇ, ਤੇ ਲਾਈਵ ਕੱਲ੍ਹ ਨੂੰ ਫੇਰ ਕਰਾਂਗੇ ਜੀ ਸਵੇਰੇ ਸੱਤ ਸਾਢੇ ਸੱਤ ਵਜੇ ਦੇ ਲਗਭਗ।